ਦੇਖੋ ਜੀ ਬੜਾ ਮਨ ਪ੍ਰਸੰਨ ਹੋਇਆ ਕਰੀਬ 5 ਸਾਲ ਬਾਅਦ ਮੈਂ ਆਇਆ ਕਰੋਨਾ ਤੋਂ ਬਾਅਦ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਪ੍ਰਾਪਤ ਹੋਇਆ ਬਹੁਤ ਵਧੀਆ ਹੋਇਆ ਤੁਹਾਡਾ ਸਾਰੇ ਮੀਡੀਆ ਦਾ ਦਾ ਧੰਨਵਾਦ ਆ ਤੇ ਅਸੀਂ ਤੇਰੇ ਪਾਣੇ ਸਰਬੱਤ ਦਾ ਪਲੇ ਦੇ ਅਰਦਾਸ ਕੀਤੇ ਆ ਵੀ ਹੇ ਵਾਹਿਗੁਰੂ ਹੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਾਡੀ ਪੰਜਾਬ ਜਿਹੜਾ ਸੋਨੇ ਚਿੜੀਆ ਸੀ ਪਹਿਲਾਂ ਉਹ ਦੁਬਾਰਾ ਤੋਂ ਸੋਨੇ ਚਿੜੀਆ ਬਣ ਜਵੇ ਬੀ ਸੁਖ ਸ਼ਾਂਤੀ ਬਣੀ ਰਹੇ ਜਿਹੜੀ ਪੰਜਾਬ ਨਜ਼ਰ ਲੱਗੀ ਹੋਈ ਆ ਉਹ ਦੂਰ ਹੋਵੇ ਪੰਜਾਬ ਬਹੁਤ ਬੜਾ ਸ਼ਕਤੀਸ਼ਾਲੀ ਹੈ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ ਪੰਜਾਬ ਨੂੰ ਜਿਹੜੇ ਵਿਦੇਸ਼ੀ ਤਾਕਤਾਂ ਨੇ ਉਹ ਹਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਧੰਗੁਰੂ ਰਾਮਦਾਸ ਜੀ ਦੀ ਨਗਰੀ ਆ ਆਪਾਂ ਖੜੇ ਆ ਜੋ ਗੱਲ ਕਰਾਂਗੇ ਸੱਚ ਕਰਾਂਗੇ ਆ ਹੁਣ ਜਿਹੜਾ ਪਾਕਿਸਤਾਨ ਅਟੈਕ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਸੀ ਧੰਗੁਰੂ ਰਾਮਦਾਸ ਜੀ ਨੇ ਜਿੱਤ ਪ੍ਰਾਪਤ ਕੀਤੀ ਨਾ ਇਸੇ ਤਰ੍ਹਾਂ ਹੀ ਆਪਣੇ ਪੰਜਾਬ ਪੰਜਾਬੀਏਦ ਨੂੰ ਜਿੱਤ ਪ੍ਰਾਪਤ ਕਰਨੇ ਆ ਆ ਤਾਂ ਵੀ ਕਮਲਪੌਰ ਦਾ ਕਤਲ ਹੋਇਆ ਜਿਹੜਾ ਉਹ ਲੈਕਚਰਾਂ ਜਿਹੜਾ ਫਲਾ ਰਹੇ ਸੀ ਤਾਂ ਉਸ ਨੂੰ ਲੈ ਕੇ ਵੱਡਾ ਨਹੀਂ ਆਪਾਂ ਦੇਖੋ ਜੀ ਆਪਾਂ ਕੀ ਕਹਿਣਾ ਚਾਹੋਗੇ ਕਿ ਜਿਹੜਾ ਹੋਇਆ ਉਹ ਸਹੀ ਹੋਇਆ ਜਿਹੜਾ ਅੰਮ੍ਰਿਤਪਾਲ ਮੇਰੋ ਆ ਉਹ ਗਲਤ ਆ ਉਹਨੇ ਕਤਲ ਕੀਤਾ ਸਮਝ ਨਹੀਂ ਸਰ ਸਮਝ ਉਹਨੇ ਕਤਲ ਕੀਤਾ ਪ੍ਰਸ਼ਾਸਨ ਆਪਣਾ ਉਹਨੇ ਪਰਚਾ ਦਵੇ ਕੀਤਾ ਹੁਣ ਬਾਹਰ ਭੱਜ ਗਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ ਪਿਆਰ ਨਾਲ ਸਮਝਾ ਜਾ ਸਮਝਾਇਆ ਜਾਦਾ ਬੱਚਾ ਇਹ ਆਪਣਾ ਗਲਤੀ ਕਰਦਾ ਨਾ ਆਪਾਂ ਨੂੰ ਪਿਆਰ ਨਾਲ ਸਮਝਾ ਦੇ ਬੇਟਾ ਨਹੀਂ ਜਾ ਉਹਨੂੰ ਮਾਲੀ ਮਾਲ ਦਾ ਹਾਲਤ ਦਿੰਦੇ ਹੋਰੀ 50000 ਮਹੀਨਾ ਦਿੰਦੇ ਉਹਨੂੰ ਬਈ ਭਾਈ ਤੂੰ ਗਰੀਬਣੀ ਆ ਜਾਂ ਜੇ ਆ ਬੋਹ ਆ ਕਿਸੇ ਕਰਕੇ ਅਮਰਪਾਲ ਮੇਰੇ ਨੂੰ ਪੇਸ਼ ਹੋਣਾ ਚਾਹੀਦਾ ਪਰ ਅਮਰਪਾਲ ਮੈਰੂ ਦਾ ਕਹਿਣਾ ਵਾ ਕਿ ਮੈਂ ਹੀ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਸਮਝਾਇਆ ਸੀ ਪਰ ਨਹੀਂ ਨਹੀਂ ਸਾਡਾ ਜਿਹੜਾ ਪ੍ਰਸ਼ਾਸਨ ਆ ਜਿਹੜਾ ਸਾਡਾ ਪ੍ਰਸ਼ਾਸਨ ਆ ਸ਼ਾਸਨ ਆ ਬਹੁਤ ਵਧੀਆ ਕਾਨੂੰਨ ਆ ਅਸੀਂ ਕਾਨੂੰਨ ਦੇ ਦਾਰੇ ਰੇ ਗੱਲ ਕਰਨੀ ਆ ਅੱਜ ਤੁਹਾਨੂੰ ਗੁਰ ਰਾਮ ਦਾ ਨਿਯਮ ਨਾ ਧਰਮੂ ਧਰਮ ਦਾ ਨਿਯਮ ਆ ਉੱਥੇ ਅਸੀਂ ਆਏ ਆਏ ਆ ਤੇਰੇ ਭਣੇ ਸਰਬਦਾ ਭਲਾ ਕਰਨਾ ਆ ਇਸੇ ਤਰ੍ਹਾਂ ਜਿਹੜਾ ਬਾਣਾ ਬਦਨਾਮ ਕੀਤਾ ਉਹਨੇ ਨੀਲਾ ਬਾਣਾ ਪਾ ਕੇ ਬਦਨਾਮ ਕੀਤਾ ਮਰਦ ਪਾਲ ਮੇਰੋ ਨੇ ਜਿਹੜੇ ਦੋ ਨਾਲ ਫੜੇ ਗਏ ਆ ਉਹ ਗਲਾ ਸਾਡੇ ਸਿੱਖੀ ਦਾ ਹੈ ਹੀ ਨਹੀਂ ਅਸੀਂ ਕਿਸੇ ਨੂੰ ਮਾਰਨਾ ਇਹ ਬਹੁਤ ਘਰਤਕਣ ਕੀਤਾ ਉਹਨੇ ਮੈਂ ਤਾਂ ਕਹੂੰਗਾ ਪੰਜਾਬ ਪਾਲ ਵਧੀਆ ਕੰਮ ਕਰ ਰਹੀ ਜਿਹੜੇ ਪੰਜਾਂ ਦੇ ਪਰਚਾ ਸੱਚ ਕੀਤਾ ਉਹਨਾਂ ਨੂੰ ਮਰਦਾਨੀ ਦੀ ਦਿਖਾ ਕੇ ਆਉਣਾ ਚਾਹੀਦਾ ਮਾਨ ਸਰ ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਜਿਹੜੇ ਬਾਹਰੋਂ ਆਏ ਹੋਏ ਨੇ ਉਹ ਪੰਜਾਬੀ ਨਾਮ ਰਾ ਕੇ ਪੰਜਾਬ ਦਾ ਮਾਣ ਵਧਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਹੜੇ ਬੰਦੇ ਬਾਹਰੋਂ ਆਏ ਜੀ ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦੇ ਨਾਮ ਨਹੀਂ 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 ਅਸੀਂ ਕੈਨੇਡਾ ਅਮਰੀਕਾ ਜਾਣੇ ਹੀ ਆ ਅਸੀਂ ਯੂਪੀ ਵੀਰ ਜਾ ਰਹੇ ਆ ਸਾਰੇ ਲੋਕ ਸਾਡੇ ਬਸੇ ਹੋਏ ਆ ਸਾਰੇ ਸੁਖਸ਼ਾਂਤੀ ਆ ਜਿਹੜੇ ਪੰਜਾਬ ਨੂੰ ਦੇਸ਼ ਨੂੰ ਪਿਆਰ ਕਰਦੇ ਆ ਉਹ ਸਾਡੇ ਭਰਾ ਵੇ ਜਿਹੜੇ ਵਿਚਗਦਾਰ ਨੇ ਜਿਹੜੇ ਪਾਕਿਸਤਾਨ ਦੀ ਬੋਲੀ ਬੋਲਦੇ ਆ ਉਹ ਸਾਡੇ ਦੋਸ਼ ਮੋੜਨੇ ਜਸਧਰਜੀਨ ਕਮਲਪੌਰ ਤੋਂ ਬਾਅਦ ਕਹਿੰਦਾ ਵਾ ਹੋਰ ਵੀ ਮੈਂ ਜਸਧਰਜੀ ਨੂੰ ਕਹਿਣਾ ਵਾ ਜਸਧਰਜੀ ਉਹਨਾਂ ਦੀ ਮਾਲੀ ਮਦਦ ਕਰੋ ਇਕੱਲੇ ਬਿਆਨ ਨਾ ਦਿਓ ਉਹਨਾਂ ਦੀ ਮਾਲੀ ਮਦਦ ਕਰੋ 20000 ਜੇ ਤੁਸੀਂ ਬੁਲਾਉਂਦੇ ਰਾਜੋਣਾ ਇਹਨੂੰ ਅੱਤਵਾਦੀ ਨੂੰ ਦੇ ਸਕਦੇ ਹੋ ਤਾਂ ਉਹਨਾਂ ਨੇ ਕਿਉਂ ਦੇ ਸਕਦੇ ਬਈ ਉਹ ਲਚੜਾ ਬੰਦ ਹੋ ਜਾਊਗੀ ਕਮਲਪੌਰ ਤੋਂ ਬਾਅਦ ਹੋਰ ਵੀ ਕਈਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਨਹੀਂ ਨਹੀਂ ਮੈਂ ਜਿੰਨੇ ਕੱਲ ਮੈਂ ਸਾਰਿਆਂ ਨਾਲ ਜਿਹੜੇ ਵੀ ਧਮਕੀ ਦਿੰਦੇ ਆ ਪਹਿਲਾਂ ਮੈਨੂੰ ਦੇਖ ਲੈਣ ਉਹ ਇਹ ਟੰਕੀ ਤੋਂ ਵੀ ਚੱਲ ਨਹੀਂਦਾ ਜਾਂ ਬੱਬਰ ਖਾਲਸਾ ਦਾ ਬੇਟਾ ਕੋਈ ਹੋਵੇ ਮਿੰਦ ਮਿੰਦ ਕੇ ਰੱਖਦਾ ਹਾਂ ਬੱਬਰ ਖਾਲਸਾ ਵਾਲੇ ਨੂੰ ਅਤਵਾਦੀਆਂ ਨੂੰ